ਇੱਕ ਔਰਤ ਨੂੰ ਦਿੱਤੇ ਜਾਣ ਵਾਲੇ ਤੋਹਫ਼ਿਆਂ ਵਿੱਚੋਂ ਸਭ ਤੋਂ ਜ਼ਿਆਦਾ ਅਨਮੋਲ ਤੇ ਖਾਸ ਤੋਹਫ਼ਾ ਹੁੰਦਾ ਹੈ ਇੱਜ਼ਤ। ਤੇ ਇਹ ਤੋਹਫ਼ਾ ਦੇਣ ਦੀ ਔਕਾਤ ਹਰ ਕਿਸੇ 'ਚ ਨਹੀਂ ਹੁੰਦੀ, ਸਿਰਫ਼ ਸਾਫ਼ ਨੀਅਤ ਦੇ ਮਰਦ ਹੀ ਦੇ ਸਕਦੇ ਨੇ। ਬੁਢਾਪਾ ਸਵਾਰਨਾ ਹੈ ਤਾਂ ਨੂੰਹ ਦੀ ਇੱਜ਼ਤ ਕਰੋ, ਉਹ ਆਪਣੇ ਮਾਂ-ਪਿਓ ਦਾ ਘਰ ਛੱਡ ਕੇ ਤੁਹਾਡਾ ਘਰ ਸਵਾਰਨ ਆਉਂਦੀ ਹੈ। ਧੀ ਨੂੰ ਨੂੰਹ ਤੋਂ ਜ਼ਿਆਦਾ ਸਿਆਣੀ ਨਾ ਸਮਝਿਆ ਕਰੋ, ਨੂੰਹ ਦੀ ਮਾਂ ਵੀ ਆਪਣੀ ਧੀ ਨੂੰ ਸਿਆਣੀ ਬਣਾ ਕੇ ਹੀ ਭੇਜਦੀ ਹੈ। ਨੂੰਹ ਨੇ ਪਹਿਲੀ ਵਾਰ ਸਹੁਰੇ ਘਰ ਪੈਰ ਰੱਖਿਆ ਤਾਂ ਸਹੁਰੇ ਨੇ ਹੌਲੀ ਜਿਹੀ ਸੱਸ ਦੇ ਕੰਨ ਵਿੱਚ ਕਿਹਾ, ਧੀ ਚਿਹਰਾ ਬਦਲ ਕੇ ਘਰ ਆਈ ਹੈ, ਧਿਆਨ ਰੱਖੀਂ। ਪੰਜ ਗੱਲਾਂ ਮਨੁੱਖ ਦੇ ਜੀਵਨ 'ਤੇ ਬੁਰਾ ਪ੍ਰਭਾਵ ਪਾਉਂਦੀਆਂ ਹਨ: ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਸਾਨੂੰ ਆਪਣਾ ਬੁਰਾ ਭਲਾ ਸੋਚਣ ਲਈ ਆਜ਼ਾਦੀ ਦਿੱਤੀ ਹੈ ਰੱਬ ਨੇ, ਪਰ ਅਫ਼ਸੋਸ ਅਸੀਂ ਆਪਣੇ ਲਈ ਤ੍ਰਿਸ਼ਨਾਵਾਂ, ਵਾਸ਼ਨਾਵਾਂ ਅਤੇ ਕਾਮਨਾਵਾਂ ਦੀ ਅੱਗ ਚੁਣ ਲਈ। ਆਪਣੀ ਪਤਨੀ ਨਾਲ ਇੱਜ਼ਤ ਨਾਲ ਪੇਸ਼ ਆਇਆ ਕਰੋ, ਕਿਉਂਕਿ ਤੁਹਾਡੇ ਤੋਂ ਹੀ ਤੁਹਾਡਾ ਬੇਟਾ ਸਿੱਖਦਾ ਹੈ ਕਿ ਔਰਤ ਦੀ ਇੱਜ਼ਤ ਕਿਵੇਂ ਕਰਨੀ ਹੈ ਅਤੇ ਬੇਟੀ ਸਿੱਖਦੀ ਹੈ ਕਿ ਆਦਮੀਆਂ ਤੋਂ ਕਿੰਨੀ ਉਮੀਦ ਰੱਖਣੀ ਹੈ। ਕਿਸਮਤ ਅਤੇ ਪਤਨੀ ਬੇਸ਼ੱਕ ਤੰਗ ਕਰਦੀਆਂ ਨੇ, ਪਰ ਜਦੋਂ ਸਾਥ ਦਿੰਦੀਆਂ ਨੇ ਤਾਂ ਜ਼ਿੰਦਗੀ ਸਵਰਗ ਬਣਾ ਦਿੰਦੀਆਂ ਨੇ। ਕਹਿੰਦੇ ਨੂੰਹ ਧੀ ਨਹੀਂ ਬਣ ਸਕਦੀ। ਸੱਚ ਦੱਸਾਂ, ਕੋਈ ਕੁੜੀ ਆਪਣਾ ਘਰ ਬਰਬਾਦ ਕਰਨ ਲਈ ਵਿਆਹ ਨਹੀਂ ਕਰਵਾਉਂਦੀ, ਉਹ ਧੀ ਬਣ ਕੇ ਹੀ ਆਉਂਦੀ ਹੈ, ਪਰ ਉਸ ਨੂੰ ਕਿਸੇ ਨੇ ਸਮਝਣਾ ਹੀ ਨਹੀਂ। ਬਜ਼ੁਰਗ ਮਾਂ-ਪਿਓ ਦਾ ਅਸਲੀ ਸਹਾਰਾ ਇੱਕ ਚੰਗੀ ਨੂੰਹ ਹੁੰਦੀ ਹੈ, ਨਾ ਕਿ ਇੱਕ ਬੇਟਾ। ਜਿੰਨੀ ਇੱਜ਼ਤ ਇੱਕ ਸੱਸ ਆਪਣੇ ਜਵਾਈ ਨੂੰ ਦਿੰਦੀ ਹੈ, ਓਨੀ ਹੀ ਇੱਜ਼ਤ ਜੇ ਇੱਕ ਸੱਸ ਆਪਣੀ ਨੂੰਹ ਨੂੰ ਦੇਵੇ ਤਾਂ ਨੂੰਹ ਸੱਸ ਦੀ ਲੜਾਈ ਹੀ ਨਾ ਹੋਵੇ। ਇੱਕ ਸਮਝਦਾਰ ਔਰਤ ਬਿਨਾਂ ਕੰਮ ਤੋਂ ਘਰੋਂ ਬਾਹਰ ਜਾਣਾ ਪਸੰਦ ਨਹੀਂ ਕਰਦੀ। ਜੇਕਰ ਔਰਤ ਸਮਝਦਾਰ ਨਾ ਹੋਵੇ ਤਾਂ ਘਰ ਟੁੱਟ ਜਾਂਦਾ ਹੈ, ਜੇਕਰ ਮਰਦ ਸਮਝਦਾਰ ਨਾ ਹੋਵੇ ਤਾਂ ਔਰਤ ਟੁੱਟ ਜਾਂਦੀ ਹੈ। ਔਰਤ ਇੱਕ ਬਹੁਤ ਵੱਡੀ ਤਾਕਤ ਹੈ, ਜੋ ਮਰਦ ਨੂੰ ਜਨਮ ਦੇਣ ਦੀ ਤਾਕਤ ਰੱਖਦੀ ਹੈ। ਜੇਕਰ ਔਰਤ ਘਰ ਨੂੰ ਸਮਝਦਾਰੀ ਨਾਲ ਚਲਾਵੇ ਤਾਂ ਘਰ ਸਵਰਗ ਬਣ ਜਾਂਦਾ ਹੈ, ਨਹੀਂ ਤਾਂ ਨਰਕ। ਜਿਸ ਪਰਿਵਾਰ 'ਚ ਲੜਕੀਆਂ ਅਤੇ ਔਰਤਾਂ ਦਾ ਸਤਿਕਾਰ ਨਹੀਂ ਹੁੰਦਾ, ਉਹ ਪਰਿਵਾਰ ਕਦੇ ਵੀ ਅੱਗੇ ਨਹੀਂ ਵੱਧਦਾ।
ਇਹੀ ਔਰਤਾਂ ਪੈਸੇ ਦੀ ਬੱਚਤ, ਨਿਵੇਸ਼, ਖੁਸ਼ਹਾਲ ਪਰਿਵਾਰਕ ਮਾਹੌਲ ਬਣਾਉਣ ਵਿੱਚ ਯੋਗਦਾਨ ਦਿੰਦੀਆਂ ਨੇ। ਜਿਸ ਘਰ ਦਾ ਹਰ ਮੈਂਬਰ ਆਪਣੇ ਆਪ ਨੂੰ ਘਰ ਦਾ ਮੁਖੀ ਸਮਝਣ ਲੱਗ ਜਾਂਦਾ ਹੈ, ਉਸ ਘਰ ਨੂੰ ਬਰਬਾਦ ਹੋਣ 'ਚ ਦੇਰ ਨਹੀਂ ਲੱਗਦੀ। ਜੋ ਪਰਿਵਾਰ ਦੂਜਿਆਂ ਅਤੇ ਦੂਜੇ ਰਿਸ਼ਤੇਦਾਰਾਂ ਦੀਆਂ ਗੱਲਾਂ ਨੂੰ ਮਹੱਤਵ ਦਿੰਦਾ ਹੈ, ਹੌਲੀ-ਹੌਲੀ ਉਸ ਦੇ ਆਪਣੇ ਨਿੱਜੀ ਰਿਸ਼ਤੇ ਵਿਗੜਨੇ ਸ਼ੁਰੂ ਹੋ ਜਾਂਦੇ ਨੇ। ਪਖੰਡੀਆਂ ਅਤੇ ਤੁਹਾਡੇ ਨਾਲ ਈਰਖਾ ਕਰਨ ਵਾਲੇ ਲੋਕਾਂ ਸਾਹਮਣੇ ਕਦੇ ਵੀ ਆਪਣੀ ਪ੍ਰਾਪਤੀਆਂ ਦੀ ਗੱਲ ਨਹੀਂ ਕਰਨੀ ਚਾਹੀਦੀ। ਮਾੜਾ ਮੂਡ ਜਾਂ ਚੰਗਾ ਮੂਡ ਸੱਤਰ ਪ੍ਰਤੀਸ਼ਤ ਵਿਅਕਤੀ ਦੇ ਪਰਿਵਾਰ ਦੇ ਰਵੱਈਏ 'ਤੇ ਨਿਰਭਰ ਕਰਦਾ ਹੈ। ਆਪਣੇ ਆਪ ਨਾਲ ਗੱਲ ਕਰਨ ਵਾਲਾ ਵਿਅਕਤੀ ਹੌਲੀ-ਹੌਲੀ ਦੂਜਿਆਂ ਦੇ ਵਿਚਾਰਾਂ ਨੂੰ ਸਮਝਣ ਲੱਗ ਜਾਂਦਾ ਹੈ। ਜਿਨ੍ਹਾਂ ਪਰਿਵਾਰਕ ਮੈਂਬਰਾਂ ਵਿੱਚ ਮਤਭੇਦ ਅਤੇ ਦੂਰੀਆਂ ਹੁੰਦੀਆਂ ਹਨ, ਉਹ ਕਦੇ ਵੀ ਤਰੱਕੀ ਨਹੀਂ ਕਰਦੇ। ਜਿਨ੍ਹਾਂ ਘਰ ਦੀਆਂ ਕੁੜੀਆਂ ਅਤੇ ਮੁੰਡਿਆਂ ਉੱਤੇ ਆਪਣੀ ਨਿੱਜੀ ਸੋਚ ਨੂੰ ਕਾਬੂ ਕਰਨ ਅਤੇ ਥੋਪਣ ਦਾ ਕੰਮ ਕੀਤਾ ਜਾਂਦਾ ਹੈ, ਉਸ ਘਰ ਦੇ ਬੱਚੇ ਜ਼ਿਆਦਾ ਗਲਤ ਕੰਮ ਕਰਦੇ ਨੇ। ਇੱਕ ਔਰਤ ਮਰਦ ਨੂੰ ਉਦੋਂ ਤੱਕ ਵਰਤਦੀ ਹੈ ਜਦੋਂ ਤੱਕ ਉਸ ਨੂੰ ਵਰਤਣ ਵਾਲਾ ਕੋਈ ਮਿਲ ਨਹੀਂ ਜਾਂਦਾ, ਪਰ ਜਦੋਂ ਉਹ ਵਰਤੀ ਜਾਂਦੀ ਹੈ ਤਾਂ ਉਸ ਨੂੰ ਵਰਤਿਆ ਹੋਇਆ ਮਰਦ ਯਾਦ ਆਉਂਦਾ ਹੈ। ਕੌੜਾ ਸੱਚ, ਕਈ ਘਰਾਂ ਵਿੱਚ ਔਰਤ ਦੀ ਕੀਮਤ ਸਿਰਫ਼ ਇੰਨੀ ਹੈ ਕਿ ਜੇਕਰ ਉਹ ਚਲੀ ਗਈ ਤਾਂ ਫਿਰ ਰੋਟੀ ਕੌਣ ਬਣਾਊ। ਔਰਤ ਉਦੋਂ ਚੰਗੀ ਹੁੰਦੀ ਹੈ ਜਦੋਂ ਉਹ ਤੁਹਾਡੀ ਹਾਂ 'ਚ ਹਾਂ ਮਿਲਾਵੇ। ਔਰਤ ਉਦੋਂ ਮਾੜੀ ਹੁੰਦੀ ਹੈ ਜਦੋਂ ਉਹ ਆਪਣੇ ਹੱਕ ਲਈ ਬੋਲਣ ਲੱਗ ਜਾਵੇ। ਔਰਤ ਆਪਣੀ ਉਮਰ ਛੁਪਾਉਂਦੀ, ਐਬ ਛੁਪਾਉਂਦਾ ਬੰਦਾ। ਧੀ ਮਾਪਿਆਂ ਤੋਂ ਦੁੱਖ ਛੁਪਾਉਂਦੀ, ਪੁੱਤ ਛੁਪਾਉਂਦਾ ਪੰਗਾ। ਝੂਠਾ ਬੰਦਾ ਮੂੰਹ ਛੁਪਾਏ, ਤਨ ਛੁਪਾਉਂਦਾ ਨੰਗਾ। ਕੋਹੜੀ ਆਪਣੇ ਜ਼ਖ਼ਮ ਛੁਪਾਏ, ਗੰਜ ਛੁਪਾਉਂਦਾ ਗੰਜਾ। ਅੱਜ ਕੱਲ੍ਹ ਕੋਈ ਦੱਸ ਨਹੀਂ ਸਕਿਆ, ਨਾ ਚੰਗਾ ਨਾ ਮੰਦਾ। ਪਹਿਲਾਂ ਕਿਹੜਾ ਜੱਗ 'ਤੇ ਆਇਆ, ਜਾਂ ਬੰਦਾ ਜਾਂ ਅੰਡਾ। ਮਾਂ ਪੁੱਤ ਦੇ ਐਬ ਛੁਪਾਉਂਦੀ, ਮੋਰ ਛੁਪਾਉਂਦਾ ਪੰਜਾ। ਸੋਹਣੀ ਔਰਤ ਹੀਰਾ ਹੁੰਦੀ ਹੈ ਤੇ ਨੇਕ ਔਰਤ ਹੀਰਿਆਂ ਦੀ ਖਾਣ ਹੁੰਦੀ ਹੈ। ਔਰਤ ਦੀ ਮੁਹੱਬਤ ਤੋਂ ਨਹੀਂ, ਨਫ਼ਰਤ ਤੋਂ ਡਰੋ, ਕਿਉਂਕਿ ਜਿਸ ਨੂੰ ਉਹ ਖਾਸ ਤੋਂ ਆਮ ਬਣਾ ਦੇਵੇ, ਉਸ ਦੇ ਹੱਕ 'ਚ ਕੀਤੀਆਂ ਦੁਆਵਾਂ ਵੀ ਖੋਹ ਲਈਆਂ ਜਾਂਦੀਆਂ ਨੇ। ਇੱਕ ਚੰਗੀ ਔਰਤ ਕਿਸਮਤ ਦੀ ਮਾੜੀ ਹੁੰਦੀ ਹੈ, ਪਰ ਚੰਗੇ ਕਿਰਦਾਰ ਦੀ ਨਹੀਂ। ਬੇਗਾਨੀ ਧੀ ਦੀ ਇੱਜ਼ਤ ਉਹੀ ਕਰਦਾ ਹੋਵੇਗਾ ਜਿਸ ਦਾ ਜਨਮ ਇੱਕ ਇੱਜ਼ਤਦਾਰ ਮਾਂ ਦੀ ਕੁੱਖੋਂ ਹੋਇਆ ਹੋਵੇ ਅਤੇ ਪਾਲਣ-ਪੋਸ਼ਣ ਇੱਕ ਇੱਜ਼ਤਦਾਰ ਪਰਿਵਾਰ ਵਿੱਚ ਹੋਇਆ ਹੋਵੇ। ਇੱਕ ਔਰਤ ਬਹਾਦਰ ਹੁੰਦੀ ਹੈ, ਪਰ ਝੁਕ ਜਾਂਦੀ ਹੈ, ਕਦੇ ਪਿਆਰ ਬਚਾਉਣ ਲਈ, ਕਦੇ ਰਿਸ਼ਤਾ ਬਚਾਉਣ ਲਈ ਤੇ ਕਦੇ ਘਰ ਬਚਾਉਣ ਲਈ।
ਇੱਕ ਔਰਤ ਦੇ ਅੰਦਰਲੇ ਲੱਖਾਂ ਜਜ਼ਬਾਤ ਸੀਵਿਆਂ ਤੱਕ ਨਾਲ ਹੀ ਜਾਂਦੇ ਨੇ, ਜਿਹੜੇ ਨਾ ਤਾਂ ਉਹ ਪੇਕਿਆਂ ਨੂੰ ਦੱਸ ਪਾਉਂਦੀ ਹੈ ਤੇ ਨਾ ਹੀ ਸਹੁਰਿਆਂ ਨੂੰ। ਕਿਸੇ ਨੇ ਸਵਾਲ ਪੁੱਛਿਆ ਕਿ ਉਮਰ ਵੱਧ ਹੋ ਜਾਣ ਤੋਂ ਬਾਅਦ ਹੀ ਪਤਨੀ ਚੰਗੀ ਕਿਉਂ ਲੱਗਣ ਲੱਗਦੀ ਹੈ? ਬਹੁਤ ਸੋਹਣਾ ਜਵਾਬ ਮਿਲਿਆ, ਕਿਉਂਕਿ ਚੰਗੀ ਗੱਲ ਹਮੇਸ਼ਾ ਦੇਰ ਨਾਲ ਹੀ ਸਮਝ ਆਉਂਦੀ ਹੈ। ਜੇ ਇੱਕ ਮਰਦ ਘਰ ਨੂੰ ਚਲਾਉਂਦਾ ਹੈ ਤਾਂ ਇੱਕ ਔਰਤ ਸੰਸਕਾਰਾਂ ਨੂੰ ਚਲਾਉਂਦੀ ਹੈ। ਅਸੀਂ ਅਕਸਰ ਸੁਣਦੇ ਹਾਂ ਕਿ ਧੀ-ਪੁੱਤ ਅਤੇ ਮਰਦ-ਔਰਤ ਬਰਾਬਰ ਹਨ, ਦੋਨਾਂ 'ਚ ਕੋਈ ਫ਼ਰਕ ਨਹੀਂ ਹੁੰਦਾ। ਪਰ ਜਦੋਂ ਕਮਾਉਣ ਦੀ ਗੱਲ ਹੋਵੇ ਤਾਂ ਪੁੱਤ ਅਤੇ ਇੱਜ਼ਤ ਰੱਖਣ ਦੀ ਗੱਲ ਹੋਵੇ ਤਾਂ ਧੀ ਯਾਦ ਆਉਂਦੀ ਹੈ। ਕੀ ਇਹ ਫ਼ਰਕ ਨਹੀਂ ਹੁੰਦਾ? ਇੱਕ ਚੰਗੇ ਪਤੀ ਦੀ ਪਰਖ ਪਤਨੀ ਦੀ ਬਿਮਾਰੀ ਵਿੱਚ ਹੁੰਦੀ ਹੈ ਤੇ ਇੱਕ ਚੰਗੀ ਪਤਨੀ ਦੀ ਪਰਖ ਪਤੀ ਦੀ ਗਰੀਬੀ ਵਿੱਚ ਹੁੰਦੀ ਹੈ। ਇੱਕ ਔਰਤ ਦਾ ਚੰਗਾ ਸੁਭਾਅ ਉਸਦੇ ਰੰਗ-ਰੂਪ ਨੂੰ ਛੁਪਾ ਲੈਂਦਾ ਹੈ। ਇੱਕ ਮਰਦ ਉਸਦਾ ਰੂਪ ਨਹੀਂ ਦੇਖਦਾ, ਉਸਦਾ ਚੰਗਾ ਸੁਭਾਅ ਤੇ ਉਸਦਾ ਚੰਗਾ ਮਨ ਦੇਖਦਾ ਹੈ। ਇੱਕ ਸੱਚੇ ਦਿਲ ਦਾ ਪਤੀ ਮਾੜੇ ਸਮੇਂ ਵਿੱਚ ਆਪਣੀ ਪਤਨੀ ਦਾ ਹੱਥ ਨਹੀਂ ਛੱਡਦਾ, ਜਦ ਕਿ ਇੱਕ ਮਾੜਾ ਪਤੀ ਦੁੱਖ-ਤਕਲੀਫ਼ 'ਚ ਆਪਣੀ ਪਤਨੀ ਦੇ ਪੱਲੇ ਕੱਖ ਨਹੀਂ ਛੱਡਦਾ। ਸਬਰ ਰੱਖਣ ਵਾਲੀ ਔਰਤ ਜ਼ਿੰਦਗੀ 'ਚ ਹਰ ਹਾਲਾਤ ਨਾਲ ਲੜ ਜਾਂਦੀ ਹੈ, ਪਰ ਹਰ ਥਾਂ ਸਬਰ ਕਰਦੇ-ਕਰਦੇ ਉਹ ਆਪਣੇ ਆਪ ਨਾਲ ਵੀ ਲੜ ਨਹੀਂ ਪਾਉਂਦੀ। ਇੱਕ ਔਰਤ ਬਿਨ ਪੜ੍ਹੀ ਕਿਤਾਬ ਵਰਗੀ ਹੁੰਦੀ ਹੈ। ਜੇਕਰ ਪੜ੍ਹੇ-ਲਿਖਿਆਂ ਦੇ ਘਰ ਚਲੀ ਜਾਵੇ।